ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ ਜਿਹੜਾ ਕਿ ਆਪਾਂ ਪਜਾਮਾ ਆ ਉਹਦੀ ਕਟਾਈ ਕਰਾਂਗੇ ਤੇ ਜੈਂਟਸ ਪਜਾਮਾ ਇਹ ਜਿਹੜਾ ਆਪਾਂ ਡੇਲੀ ਯੂਜ਼ ਕਰਦੇ ਆ ਆਪਾਂ। ਤੇ ਇਹ 2.5 ਮੀਟਰ ਕੱਪੜਾ ਹੈਗਾ ਤੇ ਆਪਾਂ ਇਹਦੀ ਹੁਣ ਇੱਥੋਂ ਇਹਨੂੰ ਫੋਲਡ ਕਰ ਲਿਆ, ਆਪਾਂ ਦੋ ਫੋਲਡ ਕਰ ਲਿਆ ਇਹਦਾ। ਤੇ ਹੁਣ ਆਪਾਂ ਇੱਥੋਂ ਜਿਹੜੀ ਇਹਦੀ ਲੈਂਥ ਆ ਉਹ ਰੱਖਾਂਗੇ ਜਿੰਨੀ ਆਪਾਂ ਨੂੰ ਚਾਹੀਦੀ ਆ। ਚਾਹੇ ਇਹਨੂੰ ਤੁਸੀਂ ਇਦਾਂ ਫੋਲਡ ਕਰਕੇ ਵੀ ਕੱਟ ਸਕਦੇ ਹੋ, ਚਾਹੇ ਸਿੱਧਾ ਵੀ ਕੱਟ ਸਕਦੇ ਹੋ। ਇਹਦੇ ਨਾਲ ਮੈਂ ਜੇਬਾਂ ਦਾ ਵੀ ਕੱਪੜਾ ਜਿਹੜਾ ਕੱਢਣਾਗਾ। ਤੇ ਹੁਣ ਆਪਾਂ ਇਹਦੀ ਜਿਹੜੀ ਲੈਂਥ ਆ ਉਹ ਲਗਾਵਾਂਗੇ। 2 ਇੰਚ ਤਾਂ ਆਪਾਂ ਨੇ ਇੱਥੇ ਐਕਸਟਰਾ ਕੱਢਣਾ ਆ ਉੱਪਰ ਲਾਸਟਿਕ ਪਾਉਣ ਵਾਸਤੇ। ਤੇ ਹੁਣ ਆਪਾਂ ਇੱਥੋਂ ਜਿਹੜੀ ਇਹਦੀ ਲੈਂਥ ਆ ਉਹ ਲਗਾਵਾਂਗੇ। 35.5 ਇੰਚ ਆਪਾਂ ਨੂੰ ਇਹ ਤਿਆਰ ਚਾਹੀਦਾ। 2.5 ਇੰਚ ਆਪਾਂ ਇੱਥੇ ਨੀਚੇ ਮੋੜਨ ਨੂੰ ਇਹਦਾ ਵਾਸਤੇ ਛੱਡਾਂਗੇ। ਹੁਣ ਆਪਾਂ ਇਹਨਾਂ ਨੂੰ ਨਿਸ਼ਾਨੀਆਂ ਨੂੰ ਜਿਹੜਾ ਸਿੱਧਾ ਕਰ ਲਾਂਗੇ। 13 ਇੰਚ ਆਪਾਂ ਇੱਥੋਂ ਰੱਖਾਂਗੇ ਹਿੱਪ ਦਾ ਜਿਹੜਾ ਨਾਪ ਆ। 12.5 ਇੰਚ ਤੇ ਆਪਾਂ ਇੱਥੇ ਆਸਣ ਦਾ ਨਿਸ਼ਾਨ ਲਾਵਾਂਗੇ। ਇਹਨਾਂ ਨੂੰ ਮਿਲਾ ਦਾਂਗੇ। 2 ਇੰਚ ਤੇ ਆਪਾਂ ਇੱਥੇ ਕਾਟ ਪਾ ਦਾਂਗੇ। ਮੂਰੀ ਰੱਖ ਲਾਂਗੇ ਆਪਾਂ 8 ਇੰਚ, 1 ਇੰਚ ਐਕਸਟਰਾ ਰੱਖ ਲਾਂਗੇ। ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਇੱਥੇ ਆਪਾਂ ਜਿਹੜੀ ਕਾਟ ਪਾ ਦਾਂਗੇ 1 ਇੰਚ ਦੀ। ਹੁਣ ਆਪਾਂ ਇੱਥੋਂ ਇੱਥੋਂ ਇਹਨੂੰ ਸਾਰਾ ਕੱਟ ਕਰ ਦਾਂਗੇ। ਜਿਹੜੇ ਆਪਾਂ ਆਹ ਦੋ ਪੱਲੇ ਕੱਟੇ ਹੈਗੇ, ਦੇਖ ਸਕਦੇ ਹੋ ਤੁਸੀਂ, ਇਹੀ ਆਪਾਂ ਨੇ ਇੱਧਰਲੀ ਸਾਈਡ ਧਰ ਕੇ ਦੂਜੇ ਕੰਨੀ ਸਾਈਡ ਆਪਾਂ ਨੇ ਉੱਪਰ ਰੱਖ ਕੇ ਇਦਾਂ ਹੀ ਜਿਹੜਾ ਇਹਨੂੰ ਕੱਟ ਲੈਣਾ ਦੂਜੇ ਪਾਸੇ ਨੂੰ ਵੀ।
ਜਿਹੜਾ ਹਿੱਪ ਦਾ ਨਾਪ ਆ, ਤੁਸੀਂ ਆਪਣੇ ਅਕੋਰਡਿੰਗ ਆ ਜਿਹੜਾ ਵਧਾ ਘਟਾ ਸਕਦੇ ਹੋ, ਜਿੰਨਾ ਤੁਹਾਡਾ ਹੁੰਦਾ ਆ। ਲੈਂਥ ਵੀ ਇਹਦੀ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਵਧਾ ਘਟਾ ਸਕਦੇ ਹੋ। ਤੇ ਕਟਾਈ ਇਹਨਾਂ ਦੀ ਸਾਰੀ ਇੱਕਣੇ ਹੁੰਦੀ ਆ, ਜਿਵੇਂ ਮੈਂ ਕੀਤੀ ਆ। ਇੱਕ ਵੱਡੇ ਛੋਟੇ ਪੱਲੇ ਵਾਲੇ ਹੁੰਦੇ ਨੇ, ਉਹ ਵੀ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੂੰਗੀ ਵੀ ਉਹਦੀ ਕਟਾਈ ਕਿਵੇਂ ਹੁੰਦੀ ਆ। ਤੇ ਇਹਦੇ ਫਰੰਟ ਪੱਲੇ ਤੇ ਆਪਾਂ ਜਿਹੜੀ ਮੂਹਰੇ ਕਾਟ ਪਾ ਦਾਂਗੇ ਤੇ ਆਪਾਂ ਇਹ ਜੇਬਾਂ ਵੀ ਇੱਥੇ ਲਗਾਉਣੀਆਂ ਨੇ, ਉਹਦੀ ਵੀ ਕਟਾਈ ਕਰ ਲਾਂਗੇ। ਤੇ ਇਹ ਪਜਾਮੇ ਦੀ ਆਪਾਂ ਨੇ ਜਿਹੜੀ ਕਟਿੰਗ ਆ ਉਹ ਕਰ ਲਈ ਆ। ਜਿਹੜਾ ਆਪਾਂ ਨੇ ਪਜਾਮਾ ਕੱਟਿਆ ਸੀਗਾ ਹਨਾ, ਉਹਦੇ ਵਿੱਚੋਂ ਜਿਹੜੀਆਂ ਕਾਟਾਂ ਵਿਚਾਲਿਓਂ ਨਿਕਲੀਆਂ ਸੀਗੀਆਂ, ਉਹਦੀਆਂ ਆਪਾਂ ਜਿਹੜੀਆਂ ਜੇਬਾਂ ਨੇ ਤਿਆਰ ਕਰਾਂਗੇ। 14.5 ਇੰਚ ਆਪਾਂ ਨੇ ਇਹਦੀ ਲੰਬਾਈ ਹੈ ਜਿਹੜੀ ਉਹ ਰੱਖੀ ਹੈ, 6.5 ਇੰਚ ਆਪਾਂ ਇੱਧਰ ਨੂੰ ਰੱਖਾਂਗੇ। ਇਹ ਦੋ ਜੇਬਾਂ ਇਕੱਠੀਆਂ ਹੀ ਨੇ ਜਿਹੜੀਆਂ ਕੱਟ ਕਰ ਲਈਆਂ ਆਪਾਂ। ਇੱਥੇ ਥੋੜਾ ਜਿਹਾ ਜੋੜ ਪਊਗਾ, ਉਹ ਆਪਾਂ ਇਹਦੇ ਵਿੱਚ ਜੋੜ ਪਾ ਲਾਂਗੇ।
ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣੇ ਕਾਟ ਆਪਾਂ ਨੇ ਪਾਈ ਸੀ ਨਾ, ਦੂਜੇ ਪੱਲੇ ਤੇ ਵੀ ਪਾਈ ਸੀ, ਉੱਧਰ ਵੀ ਪਾਈ ਸੀ, ਫਰੰਟ ਵੀ ਜਦੋਂ ਕੱਟਿਆ ਸੀ, ਬੈਕ ਵੀ ਕੱਟਿਆ ਸੀ। ਤੇ ਆਪਾਂ ਨੇ ਇੱਕ ਦੀ ਤਾਂ ਆਪਾਂ ਨੇ ਜੇਬ ਕੱਟ ਲਈ ਸੀ ਤੇ ਦੂਜੇ ਪਾਸੇ ਆਪਾਂ ਨੇ ਜੋੜ ਪਾਉਣਾ ਸੀ ਤੇ ਉਹਦੇ ਵਿੱਚ ਵੀ ਜੋੜ ਪਾਉਣ ਵਾਸਤੇ ਆਪਾਂ ਨੇ ਜਿਹੜੀ ਗੋਲ ਕਾਟ ਸੀਗੀ ਹੈ ਨਾ, ਉਹ ਆਪਾਂ ਨੇ ਵਿੱਚ ਇਹਦੇ ਵਿੱਚ ਜੋੜ ਪਾ ਲਿਆ। ਆਹ ਚੀਜ਼ ਦੇ ਵਿੱਚ ਜਿਹੜਾ ਜੋੜ ਰਹਿੰਦਾ ਸੀ, ਕਿਉਂਕਿ ਆਪਾਂ ਨੂੰ ਜਿਹੜੀ ਕਾਟ ਆ ਦੁਬਾਰਾ ਨਾ ਪਾਉਣੀ ਪਵੇ ਤੇ ਜਿਹੜਾ ਉਹ ਕੱਪੜਾ ਆਪਾਂ ਉਹਨੂੰ ਯੂਜ਼ ਦੇ ਵਿੱਚ ਲੈ ਸਕੀਏ। ਤੇ ਹੁਣ ਆਪਾਂ ਉਹਦੇ ਵਿੱਚ ਵੀ ਕਾਟ ਪਾਈ ਹੈ ਤੇ ਇਹਦੇ ਵਿੱਚ ਵੀ ਪਾਈ ਹੈ, ਕਾਟ ਪਾਉਣ ਦੀ ਵੀ ਲੋੜ ਨਹੀਂ ਪੈਣੀ। ਆਪਾਂ ਇੱਥੋਂ ਹੁਣ ਇਹਨੂੰ ਕੱਪੜੇ ਨੂੰ ਜਿਹੜਾ ਕੱਟ ਕਰ ਦਾਂਗੇ। ਜਿਹੜਾ ਤੁਸੀਂ ਇਹ ਪਜਾਮਾ ਦੇਖ ਰਹੇ ਹੋ, ਆਪਾਂ 2.25 ਮੀਟਰ ਦੇ ਵਿੱਚ ਜਿਹੜਾ ਕੱਟ ਕੀਤਾ, ਕੱਪੜਾ ਮੈਂ 2.5 ਮੀਟਰ ਲਿਆ ਸੀ ਤੇ ਉਹ ਮੈਂ ਕੱਪੜਾ ਐਕਸਟਰਾ ਸੀ ਜਿਹੜਾ ਉਹ ਬਚਾ ਲਿਆ ਤੇ ਵਿੱਚੋਂ ਹੀ ਜਿਹੜੀਆਂ ਪਾਕਟ ਨੇ ਉਹ ਕੱਟ ਦਿੱਤੀਆਂ। ਤੇ ਤੁਸੀਂ ਵੀ ਜੇ ਇਸੇ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਤੁਹਾਡਾ ਵੀ ਕੱਪੜਾ ਜਿਹੜਾ ਘੱਟ ਲੱਗੂਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਦੱਸੂੰਗੀ ਤੇ ਜੇਬਾਂ ਵਗੈਰਾ ਆਪਾਂ ਨੇ ਕਿਵੇਂ ਲਗਾਉਣੀਆਂ ਨੇ ਉਹ ਦੱਸੂੰਗੀ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you, bye bye.